ਭਰਾ ਆਪਣੇ ਵੱਸਦੇ ਨੇ। ਪੰਜਾਬ ਦੇ ਵਿੱਚ ਹਾਲਾਤ ਬਹੁਤ ਖਰਾਬ ਨੇ ਜੀ। ਜਿੰਨੇ ਵੀ ਆਪਣੇ ਹੜ੍ਹ ਪੀੜਤ ਨੇ ਵਿਚਾਰੇ, ਗੁਰਦਾਸਪੁਰ, ਅੰਮ੍ਰਿਤਸਰ ਏਰੀਆ, ਤਰਨਤਾਰਨ, ਬਿਆਸ, ਇੱਧਰ ਜਿੱਥੋਂ ਦੀ ਉਹ ਲੰਘਦਾ ਸਤਲੁਜ ਦਰਿਆ, ਰਾਵੀ, ਬਿਆਸ, ਇਹਨਾਂ ਨੇ ਬਹੁਤ ਤਬਾਹੀ ਮਚਾਈ ਪਈ ਆ। ਥੋੜ੍ਹਾ ਜਿਹਾ ਪਾਣੀ ਘਟਣਾ ਸ਼ੁਰੂ ਹੋਇਆ ਸੀ ਹੁਣ ਇੱਕ ਦੋ ਦਿਨਾਂ ਦਾ, ਹੁਣ ਫੇਰ ਅੱਜ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ। ਸਵੇਰ ਦੀ ਬਾਰਿਸ਼ ਹੋ ਰਹੀ ਆ। ਇਹ ਜਿਹੜੀ ਬਾਰਿਸ਼ ਆਪਣੇ ਜੰਮੂ 'ਚ ਜਾਂ ਹਿਮਾਚਲ 'ਚ ਉਹ ਬਹੁਤ ਜ਼ਿਆਦਾ ਹੋ ਰਹੀ ਆ, ਉਹਦੇ ਕਰਕੇ ਆਪਣੇ ਬਹੁਤ ਨੁਕਸਾਨ ਹੁੰਦਾ, ਕਿਉਂਕਿ ਨੁਕਸਾਨ ਪਹਿਲਾਂ ਹੀ ਬਹੁਤ ਹੋ ਗਿਆ, ਅਰਬਾਂ ਦਾ ਨੁਕਸਾਨ ਹੋ ਗਿਆ। ਕਿੰਨੇ ਗਰੀਬਾਂ ਦੇ ਘਰ ਢਹਿ ਗਏ, ਕਿੰਨੇ ਕਿਸਾਨਾਂ ਦੀਆਂ ਫਸਲਾਂ ਸੀ ਜਿਹੜੀਆਂ ਉਹ ਤਬਾਹ ਹੋ ਗਈਆਂ। ਉਹਦੀ ਭਰਪਾਈ ਤਾਂ ਕੋਈ ਸ਼ਾਇਦ ਕਰ ਨਹੀਂ ਸਕਦਾ, ਨਾ ਸਰਕਾਰਾਂ ਨੇ ਕਰਨੀ ਆ। ਜੇ ਸਾਡੀਆਂ ਸਰਕਾਰਾਂ ਚੰਗੀਆਂ ਹੁੰਦੀਆਂ, ਅੱਜ ਸ਼ਾਇਦ ਸਾਡੇ ਇਹ ਹਾਲਾਤ ਨਾ ਹੁੰਦੇ ਜਿਹੜੇ ਹੋਏ ਨੇ। ਇਹਨਾਂ ਬੇਈਮਾਨਾਂ ਸਰਕਾਰਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਪਹਿਲਾਂ 75-80 ਸਾਲ ਹੋ ਗਏ ਸਾਡੇ ਮੁਲਕ ਨੂੰ ਆਜ਼ਾਦ ਹੋਏ ਨੂੰ, ਇਹਨਾਂ ਤੋਂ ਇੰਨਾ ਪ੍ਰਬੰਧ ਨਹੀਂ ਹੋਇਆ ਕਿ ਅਸੀਂ ਆਪਣੇ ਲੋਕਾਂ ਨੂੰ ਹੜ੍ਹਾਂ ਤੋਂ ਹੀ ਬਚਾ ਲਈਏ। ਕਿੰਨਾ ਚਿਰ ਕਾਂਗਰਸ ਦੀ ਸਰਕਾਰ ਰਹੀ, ਕਿੰਨਾ ਚਿਰ ਅਕਾਲੀਆਂ ਦੀ ਰਹੀ, ਹੁਣ ਆਹ ਨਵੇਂ ਆ ਗਏ ਝਾੜੂ ਵਾਲੇ, ਇਹਨਾਂ ਨੇ ਵੀ ਸਵਾਹ ਨਹੀਂ ਕੀਤਾ। ਸਰਕਾਰ ਕੋਈ ਇੱਕ ਮਾੜੀ ਨਹੀਂ ਹੈਗੀ, ਇਹ ਸਾਰੇ ਹੀ ਮਾੜੇ ਨੇ। ਲੋਕ ਮਜਬੂਰ ਨੇ, ਕਿਹਨੂੰ ਵੋਟਾਂ ਪਾਉਣ, ਕਿਹਨੂੰ ਨਾ ਪਾਉਣ। ਇਹਨਾਂ ਲੋਕਾਂ ਤੋਂ ਤੰਗ ਆ ਕੇ ਆਹ ਨਵਾਂ ਬਦਲਾਅ ਲਿਆਂਦਾ ਸੀ, ਪਰ ਇਹਨਾਂ ਨੇ ਵੀ ਮਾਂ ਦੇ ਪੁੱਤਾਂ ਨੇ ਕੱਖ ਨਹੀਂ ਕੀਤਾ ਹੈਗਾ। ਹਾਲਾਤ ਇੰਨੇ ਮਾੜੇ ਨੇ, ਤੁਸੀਂ ਦੇਖੋ ਜੇ ਆਹ ਬਾਰਿਸ਼ ਪੈ ਰਹੀ ਆ, ਸਵੇਰ ਦੀ ਪੈ ਰਹੀ ਆ। ਸਾਡਾ ਏਰੀਆ ਚਲੋ ਸੇਫ ਆ, ਨਾਭਾ ਏਰੀਆ ਸਾਡਾ, ਪਰ ਜਿਹੜੇ ਉਹ ਲੋਕ ਨੇ ਵਿਚਾਰੇ, ਜਿਹੜੇ ਵੀਰ ਹੜ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਘੱਟੋ ਘੱਟ 20-20 ਦਿਨ ਹੋ ਗਏ। ਹੁਣ ਦੱਸੋ, ਬਾਰਿਸ਼ ਉੱਪਰੋਂ ਪੈ ਰਹੀ ਆ, ਕਿਸੇ ਦੇ ਸਿਰ 'ਤੇ ਛੱਤ ਹੈਗੀ ਆ, ਕਿਸੇ ਦੇ ਹੈ ਨਹੀਂ। ਜ਼ਰੂਰੀ ਤਾਂ ਨਹੀਂ ਹੈਗਾ ਵੀ ਹਰੇਕ ਦੇ ਚੁਬਾਰੇ ਪਾਏ ਹੋਏ ਨੇ ਜਾਂ ਕੋਠੀਆਂ ਪਾਈਆਂ ਹੋਈਆਂ ਨੇ। ਵਿੱਚ ਗਰੀਬ ਪਰਿਵਾਰ ਨੇ ਜਿਹੜੇ, ਉਹ ਤਾਂ ਵਿਚਾਰੇ ਤਰਪਾਲਾਂ ਥੱਲੇ ਹੀ ਬੈਠੇ ਨੇ।
ਤੁਸੀਂ ਆਪਦੇ ਤੇ ਆਪਾਂ ਲਾ ਕੇ ਦੇਖੋ ਵੀ ਜੇ ਆਪਾਂ ਨੂੰ ਕਿਸ ਕਾਗਜ਼ਾਂ ਥੱਲੇ, ਤਰਪਾਲਾਂ ਥੱਲੇ ਰਹਿਣਾ ਪਵੇ, ਪਸ਼ੂ ਆਪਣੇ ਭੁੱਖਣ ਭਾਣੇ ਖੜ੍ਹੇ ਨੇ, ਬੱਚੇ ਆਪਣੇ ਭੁੱਖੇ ਨੇ, ਬਹੁਤ ਔਖਾ ਹੈ। ਕਿਉਂਕਿ ਜਿਹਦੇ ਤੇ ਬੀਤਦੀ ਆ, ਉਹਨੂੰ ਪਤਾ ਵੀ ਕੀ ਹਾਲਾਤ ਨੇ। ਬਾਕੀ ਜਿਹੜਾ ਭਾਈ ਸੁੱਕੇ ਥਾਂ ਤੇ ਬੈਠਾ, ਉਹਨੂੰ ਇਹ ਚੀਜ਼ਾਂ ਮਹਿਸੂਸ ਨਹੀਂ ਹੁੰਦੀਆਂ, ਕਿਉਂਕਿ ਜਿਸ ਤਨ ਲੱਗੇ ਸੋਈ ਤਨ ਜਾਣੇ। ਬਹੁਤ ਹਾਲਾਤ ਮਾੜੇ ਨੇ। ਸੱਚੇ ਪਾਤਸ਼ਾਹ ਮਿਹਰ ਕਰੇ ਕਿ ਬਾਰਸ਼ ਹਟੇ, ਪਾਣੀ ਘਟੇ, ਲੋਕ ਆਪਣੇ ਘਰਾਂ ਦੇ ਵਿੱਚ ਸੁੱਖੀਂ ਸਾਂਦੀ ਰਹਿਣ, ਕਿਉਂਕਿ ਨਹੀਂ ਤਾਂ ਬਹੁਤ ਔਖਾ ਹੈ, ਬਹੁਤ ਬੁਰਾ ਹਾਲ ਆ ਜੀ। ਆਪਣੇ ਨਗਰ ਚੋਂ ਵੀ ਕੱਲ੍ਹ ਪੈਸੇ ਇਕੱਠੇ ਕੀਤੇ ਸੀ ਪਸ਼ੂਆਂ ਵਾਸਤੇ ਵੀ ਚਲੋ ਚਾਰਾ ਲੈ ਚੱਲਾਂਗੇ। ਅੱਜ ਜਾਣਾ ਸੀ, ਪਰ ਅੱਜ ਮੌਸਮ ਖਰਾਬ ਹੋ ਗਿਆ ਜੀ। ਆਹ ਮੌਸਮ ਸਾਫ਼ ਹੋਏ ਤੋਂ ਇੱਕ ਦੋ ਦਿਨਾਂ 'ਚ ਦੇਖਾਂਗੇ। ਇਹ ਹਰੇਕ ਪੰਜਾਬ ਦੇ ਪਿੰਡ ਦਾ ਫਰਜ਼ ਬਣਦਾ, ਜਿੰਨੇ ਮੇਰੇ NRI ਭਰਾ ਨੇ, ਕਿਉਂਕਿ ਹਲੇ ਉੱਥੇ ਬਹੁਤ ਸਾਧਨ ਪਹੁੰਚ ਰਿਹਾ, ਰਾਸ਼ਨ ਹਜੇ ਸਹੀ ਬੰਦਿਆਂ ਤੱਕ ਵੀ ਨਹੀਂ ਪਹੁੰਚ ਰਿਹਾ। ਜਿਹੜੇ ਪਿੰਡਾਂ 'ਚ ਡੁੱਬੇ ਹੋਏ ਨੇ ਘਰ, ਉਹਨਾਂ ਤੱਕ ਹਜੇ ਉਨਾ ਰਾਸ਼ਨ ਨਹੀਂ ਪਹੁੰਚਦਾ ਜਿੰਨਾ ਪਹੁੰਚਣਾ ਚਾਹੀਦਾ। ਜਦੋਂ ਪਾਣੀ ਥੱਲੇ ਜਾਊਗਾ, ਪਾਣੀ ਸੁੱਕੂਗਾ, ਜਿਉਂ-ਜਿਉਂ ਬਿਮਾਰੀਆਂ ਵੀ ਫੈਲਣਗੀਆਂ। ਜਿੰਨੀਆਂ ਫਸਲਾਂ ਮਰੀਆਂ ਨੇ, ਉਹਨਾਂ ਦੀ ਬਦਬੂ ਉੱਠੂਗੀ, ਕੋਈ ਜਾਨਵਰ ਮਰ ਗਏ, ਹੋਰ ਪਤਾ ਨਹੀਂ ਕਿੰਨੇ ਕੁ ਜੀਵ ਜੰਤ ਮਰੇ ਹੋਣਗੇ ਵਿਚਾਰੇ ਜਿਹੜੇ ਪਾਣੀ 'ਚ ਰਹਿਣ ਵਾਲੇ ਸੀ। ਕਿਉਂਕਿ ਜਦੋਂ ਹਾਲਾਤ ਠੀਕ ਹੋਣਗੇ, ਉਦੋਂ ਉਹਨਾਂ ਨੂੰ ਤੁਹਾਡੇ ਲੋਕਾਂ ਦੀ ਬਹੁਤ ਲੋੜ ਪਊਗੀ, ਆਪਣੇ ਲੋਕਾਂ ਦੀ ਸਪੋਰਟ ਦੀ ਲੋੜ ਪਊਗੀ। ਉਦੋਂ ਸਾਰਾ ਪੰਜਾਬ ਜਿਹੜਾ ਮਾਲਵਾ ਏਰੀਆ, ਜਿਹੜੇ ਲੋਕ ਸੁੱਕੇ 'ਚ ਬੈਠੇ ਨੇ, ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਕਿਉਂਕਿ ਜੇ ਸਰਕਾਰਾਂ ਤਾਂ ਫੋਟੋਆਂ ਖਿਚਾਉਣ ਜਾਂਦੀਆਂ ਨੇ, ਤੁਸੀਂ ਦੇਖੋ ਚਿੱਟੇ ਕੱਪੜੇ ਪਾਏ ਹੋਏ ਹੁੰਦੇ ਨੇ ਹਰੇਕ ਲੀਡਰ ਦੇ, ਇੱਕ ਮਿੱਟੀ ਦਾ ਦਾਗ ਨਹੀਂ ਉਹ ਲੱਗਣ ਦਿੰਦੇ। ਗੱਡੀਆਂ 'ਚ ਆਉਂਦੇ ਨੇ, ਸੜਕਾਂ ਤੋਂ ਖੜ੍ਹ ਕੇ ਦੇਖ ਕੇ, ਹਾਂ ਹਾਂ, ਸਾਡੀ ਹਮਦਰਦੀ ਆ ਤੁਹਾਡੇ ਨਾਲ, ਅਸੀਂ ਤੁਹਾਡੇ ਨਾਲ ਹਾਂ। ਜੇ ਤੁਸੀਂ ਨਾਲ ਹੁੰਦੇ, ਅੱਜ ਇਹ ਦਿਨ ਲੋਕਾਂ ਨੂੰ ਨਾ ਦੇਖਣੇ ਪੈਂਦੇ। ਇਹ ਜਿਹੜੇ ਹਾਲਾਤ ਬਣੇ ਨੇ, ਇਹ ਸਾਰੇ ਇਹਨਾਂ ਲੀਡਰਾਂ ਦੀਆਂ ਕਰਤੂਤਾਂ ਕਰਕੇ ਬਣੇ ਨੇ। ਆਪਦੇ ਘਰ ਤਾਂ ਇਹਨਾਂ ਦੇ ਸੇਫ ਨੇ, ਆਪੇ ਪੰਜਾਬ 'ਚੋਂ ਨੇ, ਚੰਡੀਗੜ੍ਹ ਵਗ ਜਾਣਗੇ, ਇਹਨਾਂ ਦੇ ਕਿਹੜਾ ਇੱਕ ਟਿਕਾਣੇ ਨੇ।
ਇਹਨਾਂ ਨੂੰ ਤਾਂ ਸਰਕਾਰੀ ਕੋਠੀਆਂ ਮਿਲੀਆਂ ਹੋਈਆਂ ਨੇ, ਕੋਈ ਚੰਡੀਗੜ੍ਹ ਰਹਿੰਦਾ, ਕੋਈ ਮੋਹਾਲੀ ਰਹਿੰਦਾ, ਕੋਈ ਦਿੱਲੀ ਰਹਿੰਦਾ। ਮਾਰੇ ਤਾਂ ਵਿਚਾਰੇ ਕਿਸਾਨ ਜਾਂਦੇ ਨੇ, ਮਾਰੇ ਤਾਂ ਮਜ਼ਦੂਰ ਜਾਂਦੇ ਨੇ, ਉਹ ਗਰੀਬ ਲੋਕ ਮਾਰੇ ਜਾਂਦੇ ਨੇ, ਜਿਨ੍ਹਾਂ ਕੋਲ ਰਹਿਣ ਨੂੰ ਬਸ ਇੱਕੋ ਮਕਾਨ ਹੈ, ਉਹ ਵੀ ਡੁੱਬਿਆ ਪਿਆ। ਬਹੁਤ ਔਖਾ ਜੀ। ਪਰਮਾਤਮਾ ਉਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਇੰਨੀਆਂ ਕੁ ਬੇਨਤੀਆਂ ਨੇ ਜੀ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।